ਆਓ ਅੰਦਰ ਲੈ ਕੇ ਚੱਲਦੇ ਹਾਂ ਗੁਰੂ ਸਾਹਿਬ, ਜਿੱਥੇ ਬਾਬੇ ਹਜ਼ੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਜਿਹਦੇ ਆਪਾਂ ਲੈ ਤਸਵੀਰਾਂ ਸਿੰਘ ਸਭਾ ਗੁਰਦੁਆਰੇ ਤੋਂ ਦਿਖਾ ਰਹੇ ਹਾਂ, ਜੋ ਸ੍ਰੀਪੁਰੇ ਦੇ ਵਿੱਚ ਬਿਰਾਜਮਾਨ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਓ ਇੱਧਰ ਵੀ ਖਾਸਨ ਨੇ ਔਰ ਜਿਹਦੇ ਲੈ ਸਿਆਸੀ ਸਿੰਘ ਸਭਾ ਗੁਰਦੁਆਰਾ ਸ੍ਰੀਪੁਰ ਤੋਂ ਦਿਖਾ ਰਹੇ ਨੇ। ਗੁਰੂ ਸਾਹਿਬ ਵਿਖੇ ਦੁੱਧ ਦੇ ਲੰਗਰ ਲਗਾਏ ਗਏ ਸਨ, ਜਿਹਦੀਆਂ ਅਸੀਂ ਲੈ ਤਸਵੀਰਾਂ ਦਿਖਾ ਰਹੇ ਹਾਂ। ਆਜੋ ਆਜੋ ਪੁੱਤਰ, ਆਜੋ ਇੱਧਰ।
ਆਜੋ ਵਾਹਿਗੁਰੂ। ਫੜ ਲਾ ਪੁੱਤ, ਫੜ ਲਾ, ਫੜ ਲਾ, ਕੋਈ ਨਹੀਂ ਹੁੰਦਾ।
ਆ ਲੈ ਲਓ, ਲੈ ਲਓ ਬੇਟਾ, ਪੀ ਲਓ, ਪੀਣ ਵਾਸਤੇ ਹੀ ਹੈ ਮਹਾਰਾਜ। ਬਾਬਾ ਜੀ ਨੂੰ ਮੂੰਹ ਕਰੇ ਚਿਹਰਾ, ਬਾਬਾ ਜੀ ਇੱਧਰ ਚਿਹਰਾ ਦੇਖੋ ਮਾੜਾ ਜਿਹਾ। ਆ ਭਾਈ ਸੇਵਾ ਕਰੀ ਜੋ ਨਾਲ ਨਾਲ ਇਹਨਾਂ ਦੀ ਸੇਵਾ।
ਆਜੋ ਵਾਹਿਗੁਰੂ, ਆਜੋ।
ਆਓ ਅਸੀਂ ਗੱਲ ਕਰਦੇ ਹਾਂ ਪ੍ਰਧਾਨ ਸਾਹਿਬ ਜੀ ਨਾਲ ਅੱਜ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਰਬੰਸਦਾਨੀ, ਪੁੱਤਰਾਂ ਦੇ ਦਾਨੀ, ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਸਤਾਈ ਦਸੰਬਰ ਨੂੰ ਸਵੇਰੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਮਨਾਇਆ ਗਿਆ। ਇਸੇ ਸਬੰਧ ਵਿੱਚ ਪੰਜ ਵਿਸ਼ਾਲ ਪ੍ਰਭਾਤ ਫੇਰੀਆਂ ਬਾਈ ਦਸੰਬਰ ਤੋਂ ਲੈ ਕੇ ਛੱਬੀ ਦਸੰਬਰ ਤੱਕ ਗੁਰਦੁਆਰਾ ਸਾਹਿਬ ਤੋਂ ਸਵੇਰੇ ਸਾਢੇ ਪੰਜ ਵਜੇ ਅੰਮ੍ਰਿਤ ਵੇਲੇ ਆਰੰਭ ਕੀਤੀਆਂ ਗਈਆਂ ਤੇ ਅੱਜ ਦੇ ਦਿਨ ਗੁਰਮਤਿ ਸਮਾਗਮ ਵਾਲੇ ਦਿਨ ਇਹਨਾਂ ਸਾਰਿਆਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਪ੍ਰਭਾਤ ਫੇਰੀਆਂ 'ਚ ਗੁਰਦੁਆਰਾ ਸਾਹਿਬ ਵਿਖੇ ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਰਖਾਏ ਆ, ਲੰਗਰ ਵਾਲੇ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਵਾ। ਇਸ ਮੌਕੇ ਤੇ ਅੱਜ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਵਾ, ਜਿਸ ਵਿੱਚ ਅੱਜ ਸਾਡੇ ਅੰਮ੍ਰਿਤਸਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ ਆਏ ਆ। ਉਹਨਾਂ ਦਾ ਵੀ ਗੁਰਦੁਆਰਾ ਸਾਹਿਬ ਵਿਖੇ ਆ ਕੇ ਜੀ ਆਇਆਂ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਅੰਮ੍ਰਿਤ ਪੰਜਾਂ ਪਿਆਰਿਆਂ ਤੋਂ ਆਪ ਛਕਿਆ ਤੇ ਫਿਰ ਉਹਨਾਂ ਤੋਂ ਵੀ ਆਪ ਛਕਿਆ। ਤੇ ਅਸੀਂ ਇਹ ਸਾਰਿਆਂ ਨੂੰ ਮੈਸੇਜ ਦਿੰਦੇ ਹਾਂ, ਬਾਣੀ ਵਾਲੇ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ, ਤਾਂ ਕਿ ਜੇ ਸਿੱਖ ਕੌਮ ਤੇ ਜਿਹੜੀਆਂ ਚੁਣੌਤੀਆਂ ਵਾ ਉਹਨੂੰ ਅਸੀਂ ਦੂਰ ਕਰ ਸਕੀਏ।
ਜੀ ਸਰ। ਹਾਂਜੀ ਸੋਮਨਾਥ ਜੀ, ਸਰ ਜੀ ਆਪਣਾ ਕੀ ਹੈ?
ਮੈਂ ਦਾਸ ਰਵਿੰਦਰਜੀਤ ਸਿੰਘ, ਸੇਵਾਦਾਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਾਣੀ ਬਾਜ਼ਾਰ ਸ਼ਰੀਫਪੁਰਾ ਤੋਂ ਆ। ਮੈਂ ਸੰਗਤਾਂ ਨੂੰ ਇੱਕ ਤੇ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਤੇ ਸਾਰੇ ਕਾਰਜਾਂ ਨੂੰ ਨੇਪਰੇ ਚੜਾਇਆ। ਦੂਸਰਾ ਇਹ ਹੈ ਕਿ ਗੁਰੂ ਸਾਹਿਬ ਦੇ ਹੁਕਮ ਮੁਤਾਬਕ ਗੁਰਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਗੁਰੂ ਘਰ ਦੇ ਨਾਲ ਸੇਵਾ ਨਾਲ ਜੁੜੋ, ਬਾਣੀ ਨਾਲ ਪ੍ਰੇਮ ਕਰੋ, ਸ਼ੁਭ ਕਰਮਨ ਕਰੋ ਤੇ ਆਪਣਾ ਜਨਮ ਜਿਹੜਾ ਉਹ ਸਫਲ ਕਰੋ।
ਇੱਕ ਖਾਲਸਾ ਜੀ ਬੇਨਤੀ ਆ, ਜਿੱਦਾਂ ਸਾਡਾ ਸਿੱਖ ਜਿਹੜਾ ਮਿਸ਼ਨ ਆ, ਸਿੱਖ ਸੁਧਾਰ ਤੇ ਬਹੁਤ ਵੱਡਾ, ਜਿਹੜੀ ਆਪਾਂ ਦੇ ਨਹੀਂ ਦੇ ਸਕਦੇ, ਜੋ ਸਿੱਖ ਜਿਹੜਾ ਉਹਨਾਂ ਨੇ ਉਹਨਾਂ ਨੇ ਮਹਾਂ ਸ਼ਹੀਦਾਂ ਨੇ ਦਰਬਾਰੇ ਸਿਰਜਿਆ, ਪਰ ਕੁਝ ਵਿੱਚ ਸਾਡੇ ਇਤਿਹਾਸ ਬਾਰੇ ਤੋੜ ਮਰੋੜ ਕਰ ਰਹੀ, ਇਹਦੇ ਬਾਰੇ ਕੀ ਕਹਿਣਾ ਜੀ?
ਵੇਖੋ ਜੀ, ਇਹ ਜੋ ਪੁਰਾਤਨ ਇਤਿਹਾਸ ਹੈ ਉਹ ਤੇ ਜਿਹੜਾ ਬਹੁਤ ਵਿਸ਼ਾਲ ਹੈ।
ਜੀ
ਉਹਦੇ ਵਿੱਚ ਕਈ ਲੋਕਾਂ ਨੇ ਆਪਣੇ ਤੌਰ ਦੇ ਉੱਤੇ ਵਿੱਚ ਆਪਣੀਆਂ ਮਨਸ਼ਾ ਨੂੰ ਪੂਰਨ ਕਰਨ ਵਾਸਤੇ ਉਹਦੇ ਵਿੱਚ ਆਪਣੇ ਵੱਲੋਂ ਕਈ ਕੁਝ ਜੋੜ ਦਿੱਤਾ ਹੈ। ਅਸਲ ਇਤਿਹਾਸ ਪੜ੍ਹੋ ਤੇ ਉਹਦੇ ਨਾਲ ਜੁੜੋ।
ਹਾਂਜੀ
ਸੀਨੀਅਰ ਮੀਤ ਪ੍ਰਧਾਨ।
ਹਰਦੇਵ ਸਿੰਘ ਜੀ, ਇੱਥੋਂ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਾਣੀ ਬਾਜ਼ਾਰ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਹੈ।
ਅੱਛਾ
ਅਸੀਂ ਉਹ ਸੇਵਾ ਨਿਭਾ ਰਹੇ ਹਾਂ। ਅਸੀਂ ਤੇ ਇਹੋ ਮੈਸੇਜ ਦਿੰਦੇ ਹਾਂ ਕਿ ਅੰਮ੍ਰਿਤ ਛਕੋ, ਸਿੰਘ ਸਜੋ ਤੇ ਕਿਰਤ ਕਰੋ, ਨਾਮ ਜਪੋ। ਬਾਬੇ ਨਾਨਕ ਦੇ ਸਿਧਾਂਤ ਦੇ ਉੱਤੇ ਚੱਲਣਾ ਚਾਹੀਦਾ। ਇਹੋ ਹੀ ਸਾਡਾ ਸੰਦੇਸ਼ ਹੈ, ਇਹੋ ਹੀ ਸਾਡਾ ਮਹਾਰਾਜ ਦਾ ਕਿਰਪਾ ਨਾਲ ਅਸੀਂ ਸੇਵਾ ਕਰਦੇ ਹਾਂ ਤੇ ਇਹੋ ਹੀ ਸਾਡਾ ਸੰਦੇਸ਼ ਹੈਗਾ ਜੀ ਸਾਰੀ ਸੰਗਤ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਗੁਰਿੰਦਰ ਸਿੰਘ ਸਵੀਟੀ ਦਾਸ, ਜਨਰਲ ਸਕੱਤਰ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਅੱਜ ਦਸਮ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਸਮੁੱਚੇ ਸਿੱਖ ਜਗਤ ਨੂੰ ਲੱਖ ਲੱਖ ਵਧਾਈਆਂ ਤੇ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਕੀਤਾ ਤੇ ਉਸ ਤੋਂ ਉਪਰੰਤ ਅਸੀਂ ਇੱਕ ਸਮੁੱਚੇ ਆਪਣੇ ਨਗਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਮੁੱਚੇ ਪ੍ਰਕਾਸ਼ ਦਿਹਾੜੇ ਦਾ ਆਪਾਂ ਪ੍ਰਣ ਕਰੀਏ, ਜਿਹੜਾ ਨਸ਼ੇ ਦਾ ਕੋਹੜ ਹੈਗਾ ਉਸ ਇਲਾਕੇ ਦੇ ਵਿੱਚੋਂ ਆਪਾਂ ਇਸ ਇਲਾਕੇ ਵਿੱਚੋਂ ਵੱਢ ਸੁੱਟੀਏ। ਮੈਂ ਇਹੋ ਹੀ ਕਹਾਂਗਾ ਵੀ ਨੌਜਵਾਨਾਂ ਨੂੰ ਗੁਰੂ ਵਾਲੇ ਬਣੋ, ਗੁਰੂ ਘਰ ਨਾਲ ਜੁੜੋ ਤੇ ਨਸ਼ੇ ਤੋਂ ਦੂਰ ਰਹੋ।
ਸਰ ਜੀ, ਇੱਕ ਸਾਡੇ ਚਲੋ ਆਮ ਪਾਰਟੀ ਦੇ ਜਿਹੜੇ ਸੀ ਐਮ ਸਾਹਿਬ, ਉਹਨਾਂ ਕਿਹਾ ਕਿ ਜਿਹੜੇ ਤਿੰਨ ਸ਼ਹਿਰ ਉਹਨਾਂ ਨੂੰ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਗਿਆ, ਇਹਦੇ ਬਾਰੇ ਸ਼ਰਾਬ ਮੀਟ ਨੂੰ ਦੂਰ ਕੀਤੀ।
ਦੇਖੋ, ਸਭ ਤੋਂ ਪਹਿਲਾਂ ਮੈਂ ਬਹੁਤ ਇਸ ਕੰਮ ਦੀ ਸ਼ਲਾਘਾ ਕਰਦਾ ਵਾਂ, ਜਿਹੜਾ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਵਾ। ਪਰ ਪਵਿੱਤਰ ਸ਼ਹਿਰ ਦੇ ਦਰਜੇ ਦੇ ਨਾਲ ਜਿਹੜੀ ਹੈ ਜਿਹੜੀ ਉਸ ਤੋਂ ਬਾਅਦ ਜਿਹੜੀ ਚੁਣੌਤੀਆਂ ਸਾਹਮਣੇ ਆਉਂਦੀਆਂ ਨੇ, ਉਹਨਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਪੂਰਾ ਇੱਕ ਨੀਤੀ ਬਣਨੀ ਚਾਹੀਦੀ ਸੀ। ਤੇ ਮੈਂ ਪ੍ਰੋਗਰਾਮ ਦੀ ਇਸ ਜਿਹੜਾ ਉਹਨਾਂ ਨੇ ਨੀਤੀ ਬਣਾਈ ਹੈ, ਪਵਿੱਤਰ ਸ਼ਹਿਰ ਦਰਜਾ ਦਿੱਤਾ, ਉਹਦਾ ਮੈਂ ਧੰਨਵਾਦ ਕਰਦਾ। ਪਰ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਪਵਿੱਤਰ ਸ਼ਹਿਰ ਦੇ ਵਿੱਚ ਇਸ ਪਵਿੱਤਰ ਸ਼ਹਿਰ ਦਰਜਾ ਬਣਾਉਣ ਦੀ ਇੱਕ ਨੀਤੀ ਵੀ ਤਿਆਰ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਦਸ ਬਾਰਾਂ ਗੇਟਾਂ ਦੇ ਅੰਦਰ ਜੋ ਸ਼ਹਿਰ ਦੇ ਰੁਜ਼ਗਾਰ ਲੋਕਾਂ ਦੇ ਕਿੱਤੇ ਜੁੜੇ ਹੋਏ ਨੇ, ਉਹਨਾਂ ਨੇ ਵੀ ਤਾਂ ਕਿ ਉਜਾੜਿਆ ਨਾ ਸਕੇ, ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਜਾ ਸਕੇ। ਧੰਨਵਾਦ।
ਜੀ ਤੁਸੀਂ ਹਾਂਜੀ ਜੀ ਕੀ ਹੈ ਜੀ ਮੈਸੇਜ ਕੀ ਦੇਣਾ ਜੀ ਆਪਾਂ ਸਿੰਘ?
ਚਰਨਜੀਤ ਸਿੰਘ ਸੇਵਾਦਾਰ। ਇਹੋ ਦਿੰਦੇ ਆ ਵੀ ਗੁਰੂ ਦੇ ਨਾਲ ਜੁੜੋ।
ਗੁਰਪੁਰਬ ਦੀ ਲੱਖ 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 ਵਧਾਈ ਹੋਵੇ।
ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।